ਗੁੱਡ ਆਫਟਰਨੂਨ ਸਾਰਿਆਂ ਨੂੰ, ਕਿਉਂਕਿ ਅੱਜ ਹੋ ਗਈ ਹੈ ਦੁਪਹਿਰ ਸਾਨੂੰ ਵਲੌਗ ਸ਼ੁਰੂ ਕਰਦਿਆਂ ਨੂੰ, ਕਿਉਂਕਿ ਹੁਣ ਅਸੀਂ ਬਿਜ਼ੀ ਬੰਦੇ ਹੋ ਗਏ। ਆ ਦੇਖੋ, ਹਜੇ ਦੁਪਹਿਰ ਦੇ ਵਿੱਚ ਪੋਚੇ ਲੱਗ ਰਹੇ ਨੇ ਤੇ ਆਪਾਂ ਚੰਗੇ ਭਲੇ ਬੈਠੇ ਮੂਵੀ ਦੇਖਦੇ ਸੀ।
ਲੇਟ ਹੋਏ ਲੇਟ।
ਇਹ ਕੁੜੀ ਕਹਿੰਦੀ ਹਿੱਲੋ ਇੱਥੋਂ ਤੇ ਮੈਂ ਪੋਚੇ ਲਗਾਉਣੇ ਆ। ਚਲੋ ਫਿਰ ਆਪਾਂ ਵੀ ਚੱਲੀਏ ਉੱਪਰ ਤੇ ਉੱਪਰ ਜਾ ਕੇ ਆਪਾਂ ਮੰਦਿਰ ਦੀ ਸਫਾਈ ਕਰਾਈਏ।
ਫਿਲਮ ਬੰਦ ਕਰਾਤੀ ਤੁਹਾਡੀ।
ਵੈਸੇ ਤਾਂ ਬਾਹਰ ਬਹੁਤ ਜ਼ਿਆਦਾ ਧੁੱਪ ਆ, ਮੈਂ ਤਾਂ ਇੰਦਰਜੀਤ ਨੂੰ ਕਿਹਾ ਸੀ ਸ਼ਾਮ ਨੂੰ ਕਰ ਲਾਂਗੇ ਜਾਂ ਕੱਲ ਮਾਰਨਿੰਗ ਜਲਦੀ ਬੁਲਾ ਲਾਂਗੇ ਸਾਰਿਆਂ ਨੂੰ ਮੁੰਡਿਆਂ ਨੂੰ, ਬਟ ਕੱਲ ਵੀ ਮਾਰਨਿੰਗ ਜਲਦੀ ਬੁਲਾਵਾਂਗੇ ਤੇ ਕੱਲ ਫਿਰ ਆਪਾਂ ਆਪਣਾ ਸੋਫੇ ਵਾਲਾ ਰੂਮ ਜਿਹੜਾ ਸਾਰਾ ਹੈਗਾ ਉਹ ਸਫਾਈ ਕਰਾਂਗੇ। ਚਲੋ ਫਿਰ ਕਰੀਏ ਮੰਦਿਰ ਦੀ ਸੈਟਿੰਗ। ਸੇਠ ਜੀ ਖੜੇ ਨੇ,
ਬਾਊ ਮਾਲਕ ਖੜੇ ਹੁੰਦੇ ਆ।
ਕੰਮ ਹੋ ਰਿਹਾ। ਇਹਨੂੰ ਵੀ ਦੇ ਕਿਸੇ ਪਾਸੇ ਕੰਮ ਜਾਂ ਕੋਈ ਇਹਨੂੰ ਆਹ ਸ਼ੀਸ਼ੇ
ਉਹ ਇੱਧਰ ਪੈਪ ਕੱਪੜਾ ਲੈ ਕੇ ਆ, ਜਾ ਦੇ ਕਿੰਨੀ ਮਿੱਟੀ ਆ ਤੇ ਜਾ ਪੈਪ ਤੇ ਫੈਦਰ ਲੈ ਕੇ ਆ ਜਾ। ਇਹ ਗੱਲ ਹੋਈ ਸੀ ਵਿੱਚ
ਵਧੀਆ ਜਿਹੇ ਰੰਗ ਦੀ ਲਿਆਈ ਐ, ਵਧੀਆ ਜਿਹੇ ਰੰਗ ਦੀ ਲੈ ਆਈ।
ਜਾ ਲੈ ਕੇ ਆ ਆ ਲੈ ਮਿੱਟੀ ਕਿੱਥੇ ਪਈ ਆਹ ਅਲਮਾਰੀ 'ਚ ਆ, ਇੱਥੇ ਪਈ ਹੋਣੀ ਆ ਲੋਹੇ ਵਾਲੀ ਅਲਮਾਰੀ 'ਚ।
ਮੈਂ ਕੀ ਕਰਾਂ?
ਆ ਚੱਲਦੀ ਨਹੀਂ ਪਈ ਯਾਰ। ਮੰਦਰ ਖਾਲੀ ਕਰ ਲਈ ਉੱਥੇ ਫੋਟੋਆਂ ਕੱਢ ਚੱਲਿਆ ਮੈਂ।
ਆਹ ਦੇਖ ਲਾ ਲੈ,
ਆ ਇਹ ਤੇ ਵੀ ਸਾਫ਼ ਕਰ ਇੱਥੇ ਲਾਣਾ ਪਿਆ ਤੁਹਾਨੂੰ।
ਉੱਥੋਂ ਫੇਰ ਹੋ ਜਾ।
ਆ ਕੱਪ ਕਿੰਨੀ ਨਹੀਂ ਪਈ ਆ ਫਾਲਤੂ ਆ। ਆ ਚੱਕ ਲੈ ਜਿੰਨੀ ਯਾਰ ਆ ਤੇ ਚਲਾਲ ਜੀ।
ਆ ਕਿਹੜੀ ਆ ਗਈ?
ਰੁਪਿੰਦਰ ਹੈਗੀ ਘਰੇ? ਮਰੀ ਵਾ
ਗਈ ਹੋਈ ਆ ਰੁਪਿੰਦਰ ਦਾ। ਹਾਂ
ਆ ਵੀ ਥੱਲੇ ਆਈ ਵੀ ਆਂਟੀ ਉਹ ਥੱਲੇ ਗਈ।
ਲਓ ਵੀ ਸ਼ੀਸ਼ੇ ਸਾਫ਼ ਕਰਕੇ ਅੰਦਰ ਮੈਟ ਵਿਛਾ ਦਿੱਤਾ ਆਪਾਂ ਨੇ। ਥੋੜਾ ਜਿਹਾ ਛੋਟਾ ਰਹਿ ਗਿਆ ਇਹ, ਇੰਨਾ ਕੁ ਚਲੋ ਚੱਲ ਜਾਣਾ ਆ। ਪਰਦੇ ਬਣਾਉਣੇ ਦਿੱਤੇ ਨੇ ਮੈਂ ਇੱਥੇ ਲਈ ਦੋ, ਉਹ ਫੜ ਕੇ ਲੈ ਕੇ ਆਉਣੇ ਆ। ਇਹਦੇ ਨਾਲ ਮੈਚਿੰਗ ਜੀ ਨੇ ਕੁਛ ਥੋੜੇ ਥੋੜੇ। ਉਧਰੋਂ ਮੰਦਰ ਚੱਕ ਕੇ ਲੈ ਕੇ ਆ ਰਹੇ ਨੇ ਤੇ ਫਿਰ ਉਹ ਲਗਾਵਾਂਗੇ ਇੱਥੇ। ਤੇ ਆਪਾਂ ਆ ਗਏ ਨੀਚੇ, ਮੰਦਰ ਦਾ ਸਾਰਾ ਕੰਮ ਕਰਵਾ ਕੇ ਤੇ ਸਾਰੀ ਸੈਟਿੰਗ ਹੋ ਗਈ ਹੈ, thank God. ਔਰ ਸਾਰਾ ਵਿਊ ਮੈਂ ਤੁਹਾਨੂੰ ਦਿਖਾਉਂਗੀ ਸ਼ਾਮ ਦੇ ਟਾਈਮ, ਕਿਉਂਕਿ ਹੁਣ ਲਾਈਟ ਚਲੀ ਗਈ ਸੀ ਤੇ ਮੰਦਰ ਦੀਆਂ ਜਿੰਨੀਆਂ ਮਤਲਬ ਸਾਡੀਆਂ ਫੋਟੋਆਂ ਨੇ ਸਾਰੀਆਂ ਲਾਈਟਿੰਗ ਵਾਲੀਆਂ ਨੇ, ਤੇ ਉਹ ਦੇਖਾਂਗੇ ਸ਼ਾਮ ਨੂੰ। ਆ ਇਹਨੂੰ ਫ੍ਰਿਜ 'ਚ ਲਾ ਦੀ ਯਾਰ, ਥੋੜਾ ਜਿਹਾ ਉਹ ਹੋ ਗਿਆ। ਸ਼ਾਮ ਦੇ ਟਾਈਮ ਦਿਖਾਵਾਂਗੀ। ਛੋਟਾ ਜਿਹਾ ਮੰਦਰ ਬਹੁਤ ਸੋਹਣਾ ਬਣ ਗਿਆ ਤੇ ਇੱਕ ਮਨੀ ਜਾਣੀ ਮਤਲਬ ਜਿਹੜੀ ਦਿਲੀ ਤਮੰਨਾ ਹੁੰਦੀ ਆ ਆਪਣੀ, ਉਹ ਸਾਰੀ ਪੂਰੀ ਹੋ ਗਈ। ਕਿਉਂਕਿ ਕੋਈ ਵੀ ਆਪਾਂ ਅਗਰ ਕੋਈ ਕੰਮ ਕਰਦੇ ਆ ਹਨਾ, ਤਾਂ ਵੀ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ। ਅਗਰ ਕੋਈ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਗਲਤ ਹੁੰਦਾ ਆ ਤਾਂ ਵੀ ਆਪਾਂ ਵਾਹਿਗੁਰੂ ਨੂੰ ਕਹਿੰਦੇ ਆ ਕਿ ਚਲੋ ਤੁਹਾਡਾ ਕੀਤਾ ਸੀ, ਠੀਕ ਹੈ, ਸਾਡਾ ਜੀਵਨ ਸੀ ਜਾਂ ਤੁਹਾਡਾ ਦਿੱਤਾ ਸੀ, ਤੁਸੀਂ ਵਾਪਸ ਲੈ ਲਿਆ ਤੇ ਬਸ ਸੋ ਆਪਣਾ ਜੀਵਨ ਚੰਗੇ ਕਰਮਾਂ ਦੇ ਵਿੱਚ ਲਗਾਓ, ਕਿਸੇ ਬਾਰੇ ਮਾੜਾ ਬੋਲੋ ਨਾ, ਕਿਸੇ ਬਾਰੇ ਮਾੜਾ ਕਰੋ ਨਾ, ਕਿਉਂਕਿ ਅਗਰ ਆਪਾਂ ਨੂੰ ਇਹ ਲੱਗ ਰਿਹਾ ਕਿ ਦੂਜੇ ਇਨਸਾਨ ਨੂੰ ਨਹੀਂ ਪਤਾ ਲੱਗ ਰਿਹਾ, ਪਤਾ ਦੂਜੇ ਇਨਸਾਨ ਨੂੰ ਵੀ ਲੱਗਦਾ ਹੁੰਦਾ ਜਿਹਦੇ ਬਾਰੇ ਤੁਸੀਂ ਗਲਤ ਬੋਲਦੇ ਹੋ ਜਾਂ ਗਲਤ ਕਰਦੇ ਹੋ। ਬਟ ਸਭ ਤੋਂ ਵੱਡੀ ਸਜ਼ਾ ਤੁਹਾਨੂੰ ਪਰਮਾਤਮਾ ਦੇਵੇਗਾ, ਸਭ ਤੋਂ ਵੱਡੀ ਸਜ਼ਾ। ਇਹ ਆਪਾਂ ਉੱਪਰ ਆ ਕੇ ਡਿਨਰ ਵਗੈਰਾ ਕਰ ਲਿਆ ਤੇ ਟਾਈਮ ਹੋ ਗਿਆ ਸਵਾ ਅੱਠ ਦਾ। ਤੇ ਅੱਜ ਮੈਂ ਤੁਹਾਨੂੰ ਮੰਦਿਰ ਦਿਖਾਉਣਾ ਸੀਗਾ ਜਿਹੜਾ ਆਪਾਂ ਰੈਡੀ ਕਰਾਇਆ, ਬਟ ਅੱਜ ਨਹੀਂ ਦਿਖਾਵਾਂਗੀ, ਮੈਂ ਦਿਖਾਵਾਂਗੀ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਦੇਖਦੇ ਆ ਮੈਂ ਕਿਸੇ ਨਾ ਕਿਸੇ ਨੂੰ ਭੇਜੂੰਗੀ, ਜਾਂ ਲਾਲੀ ਨੂੰ ਭੇਜੂ ਜਾਂ ਨਵੀ ਨੂੰ ਭੇਜੂ, ਮਤਲਬ ਕਿਸੇ ਵੀ ਇੱਕ ਡਰਾਈਵਰ ਨੂੰ ਭੇਜੂੰਗੀ ਤੇ ਉਹ ਪਰਦੇ ਲੈ ਕੇ ਆਏਗਾ ਫੜ ਕੇ ਜਿੱਥੇ ਮੈਂ ਬਣਾਉਣੇ ਦਿੱਤੇ ਨੇ, ਪਰਦੇ ਲਗਾ ਕੇ ਫਿਰ ਪੂਰੀ ਲੁੱਕ ਦਿਖਾਵਾਂਗੀ ਮੈਂ ਤੁਹਾਨੂੰ, ਕਿਉਂਕਿ ਥੋੜ੍ਹਾ ਜਿਹਾ ਕੰਮ ਹਜੇ ਰਹਿੰਦਾ ਆ। ਤੇ ਇੱਕ ਫੋਟੋ ਦੀ ਲਾਈਟਿੰਗ ਆ ਜਿਹੜੀ ਉਹ ਬਿਜਲੀ ਵਾਲੇ ਦਾ ਕੰਮ ਰਹਿੰਦਾ, ਉਹ ਲਗਾ ਕੇ ਫਿਰ ਕੱਲ੍ਹ ਨੂੰ ਆਪਾਂ ਪੂਰੀ ਲੁੱਕ ਦਿਖਾਵਾਂਗੇ ਤੁਹਾਨੂੰ। ਕੱਲ੍ਹ ਮਾਰਨਿੰਗ ਉੱਠਣਾ ਪੈਣਾ ਜਲਦੀ, ਕਿਉਂਕਿ ਬੱਚਿਆਂ ਦੀ ਵੈਨ ਸਾਢੇ ਪੰਜ ਪੌਣੇ ਛੇ ਦੇ ਕਰੀਬ ਆ ਜਾਣੀ ਹੈ। ਜਿਸ ਹਿਸਾਬ ਨਾਲ ਟਾਈਮ ਟੇਬਲ ਆਇਆ ਸਕੂਲ ਦਾ, ਉਸ ਹਿਸਾਬ ਨਾਲ ਸਾਢੇ ਪੰਜ ਜਾਂ ਪੌਣੇ ਛੇ ਦੇ ਵਿੱਚ ਵਿੱਚ ਆ ਜਾਊਗੀ। ਔਰ ਜਲਦੀ ਉੱਠਣਾ ਪੈਣਾ ਚਾਰ ਵਜੇ। ਹਜੇ ਮੈਂ ਕਮਲ ਨੂੰ ਮੈਸੇਜ ਕੀਤਾ, ਕਿਉਂਕਿ ਉਹ ਅੱਜ ਛੁੱਟੀ ਤੇ ਸੀ, ਮੈਰਿਜ ਤੇ ਗਈ ਹੋਈ ਸੀਗੀ। ਕਮਲ ਨੂੰ ਮੈਸੇਜ ਕੀਤਾ, ਹਜੇ ਉਹਨੇ ਸੀਨ ਨਹੀਂ ਕੀਤਾ ਕਿ ਮਾਰਨਿੰਗ ਜਲਦੀ ਆ ਜੀ, ਬੱਚਿਆਂ ਦੇ ਲੰਚ ਬਾਕਸ ਰੈਡੀ ਕਰਨੇ ਹੁੰਦੇ ਆ ਫਿਰ। ਤੇ ਹੋਰ ਪਤਾ ਨਹੀਂ ਕੁਛ ਨਹੀਂ ਚੱਲ ਰਿਹਾ ਹੈ ਤਾਂ ਦਿਮਾਗ ਵਾਸ਼ਿੰਗ ਮਸ਼ੀਨ ਚੱਲ ਰਹੀ ਹੈ, ਹਜੇ ਮੇਰਾ ਦਿਮਾਗ ਵਾਸ਼ਿੰਗ ਮਸ਼ੀਨ ਵੱਲ ਚੱਲ ਰਿਹਾ। ਕੀ ਕਰ ਰਿਹਾ ਤੂੰ? ਦਿਨ 'ਚ ਸੁੱਤਾ ਪਿਆ ਸੀ ਤੂੰ? ਹੈਂ? ਹੁਣ ਹੋਮਵਰਕ ਪੂਰਾ ਕਰ ਰਿਹਾ ਤੇ ਮੈਂ ਆਪਣੀ ਮੂਵੀ ਪੂਰੀ ਕਰ ਰਹੀ ਹਾਂ। ਵਾਸ਼ਿੰਗ ਮਸ਼ੀਨ ਮੇਰੀ ਚੱਲ ਰਹੀ ਆ, ਹੁਣ ਇੱਕ ਵਾਰ ਦੇ ਕੱਪੜੇ ਕੱਢ ਕੇ ਉਹਦੇ ਵਿੱਚੋਂ then ਫਿਰ ਦੇਖਾਂਗੇ ਬਾਕੀ ਦੀ ਮੂਵੀ। ਸੋ ਅੱਜ ਦਾ ਦਿਨ ਆਪਣਾ ਕਾਫੀ ਵਧੀਆ ਰਿਹਾ ਤੇ ਅੱਜ ਮੈਂ ਬੈਠੀ ਬੈਠੀ ਕੁਝ ਸੋਚ ਰਹੀ ਸੀ, ਮਤਲਬ ਤੇ ਮਤਲਬ ਮੈਂ ਇਹ ਸੋਚ ਰਹੀ ਸੀ ਕਿ ਆਪਾਂ ਹਰ ਇੱਕ ਮਾਰਨਿੰਗ ਦੀ ਸ਼ੁਰੂਆਤ ਇੱਕ ਕਿਸੇ ਵਧੀਆ ਨਾ ਵਧੀਆ ਵਿਚਾਰ ਤੋਂ ਕਰਿਆ ਕਰਾਂਗੇ, ਕਿਉਂਕਿ ਜਦੋਂ ਆਪਾਂ ਸਾਰਿਆਂ ਨੂੰ ਪਤਾ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀ, ਹੁਣ ਜਿਵੇਂ ਬੱਚਿਆਂ ਦੀ ਡਾਇਰੀ ਤੇ ਮੇਰਿਆਂ ਦੇ ਦੋਨਾਂ ਬੱਚਿਆਂ ਦੀ ਡਾਇਰੀ ਤੇ ਡੇਲੀ ਲਿਖ ਕੇ ਆਉਂਦਾ ਥਾਟ ਜਿਹਨੂੰ ਕਹਿੰਦੇ, ਆਪਾਂ ਗੌਰਮੈਂਟ ਸਕੂਲ 'ਚ ਪੜ੍ਹਦੇ ਹੁੰਦੇ ਸੀ ਤਾਂ ਉੱਥੇ ਲਿਖਦੇ ਹੁੰਦੇ ਅੱਜ ਦਾ ਵਿਚਾਰ, ਹਨਾ। ਤੇ ਉਹ ਵਿਚਾਰ ਕਾਹਦੇ ਲਈ ਲਿਖ ਰਹੇ ਦੇ ਹੁੰਦੇ ਸੀ ਕਿ ਤਾਂ ਕਿ ਬੱਚੇ ਉਹਨੂੰ ਪੜ੍ਹਨ, ਅੰਡਰਸਟੈਂਡ ਕਰਨ, ਠੀਕ ਹੈ, ਉਹ ਲੀਹ ਤੇ ਚੱਲਣ। ਤੇ ਅੱਜ ਮੈਂ ਸੋਚਿਆ ਬੈਠੇ ਬੈਠੇ ਨੇ ਕਿ ਮੈਂ ਡੇਲੀ ਆਪਣੇ ਦਿਨ ਦੀ ਸ਼ੁਰੂਆਤ ਇੱਕ ਵਧੀਆ ਨਾ ਵਧੀਆ ਵਿਚਾਰ ਤੋਂ ਕਰਿਆ ਕਰਾਂਗੇ ਆਪਾਂ, ਤੇ ਉੱਤੇ ਡਿਸਕਸ ਕਰਕੇ ਦੋ ਕੁ ਮਿੰਟ ਦੀ ਫਿਰ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰਾਂਗੇ।
The next day.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਵਲੌਗ ਦੀ। ਟਾਈਮ ਤਕਰੀਬਨ ਸਾਢੇ ਛੇ ਦਾ ਹੋ ਚੁੱਕਿਆ ਔਰ ਬੱਚੇ ਰੈਡੀ ਹੋ ਕੇ ਹੁਣ ਨੀਚੇ ਗਏ ਨੇ, ਕਿਉਂਕਿ ਫਿਰ ਤੋਂ ਮੈਸੇਜ ਆ ਗਿਆ ਸੀ ਕਿ ਬੱਚਿਆਂ ਦੀਆਂ ਵੈਨਾਂ ਬਹੁਤ ਜਲਦੀ ਹੋ ਰਹੀਆਂ ਸੀਗੀਆਂ, ਤਾਂ ਕਰਕੇ ਉਹਨਾਂ ਨੇ ਮਾਰਨਿੰਗ ਦਾ ਟਾਈਮ ਉਹੀ ਰੱਖ ਲਿਆ ਸਕੂਲ ਦਾ, ਈਵਨਿੰਗ ਦਾ ਟਾਈਮ ਥੋੜ੍ਹਾ ਜਿਹਾ ਘੰਟਾ ਸਵਾ ਘੰਟੇ ਦਾ ਫਰਕ ਪਾਤਾ ਛੁੱਟੀ ਦਾ। ਸੋ ਬੱਚੇ ਹੁਣ ਰੈਡੀ ਹੋ ਕੇ ਗਏ ਨੀਚੇ, ਵੈਨ ਆਉਣ ਵਾਲੀ ਆ ਉਹਨਾਂ ਦੀ। ਤੇ ਇੱਧਰ ਇੰਦਰਜੀਤ ਪਾ ਰਹੇ ਸੀ ਬੂਟਿਆਂ ਨੂੰ ਪਾਣੀ। ਮੈਂ ਸੋਚਿਆ ਕਿ ਚਲੋ ਮੈਂ ਵੀ ਉੱਪਰ ਜਾ ਆਉਂਦੀ ਹਾਂ ਥੋੜ੍ਹਾ, ਕਿਉਂਕਿ ਮਾਰਨਿੰਗ ਮਾਰਨਿੰਗ ਤਾਂ ਥੋੜ੍ਹਾ ਠੰਡਾ ਹੁੰਦਾ ਮੌਸਮ, ਇਸ ਤੋਂ ਬਾਅਦ ਬਸ ਗਰਮੀ ਪੈਣ ਲੱਗ ਜਾਣੀ ਆ। ਔਰ ਨੀਚੇ ਅੱਜ ਆਪਾਂ ਮੁੰਡੇ ਵੀ ਸਾਰੇ ਸੱਤ ਵਜੇ ਸੱਦੇ ਆ, ਅੱਧੇ ਘੰਟੇ ਤੱਕ ਆ ਜਾਣਗੇ ਸਾਰੇ। ਤੇ ਅੱਜ ਸੋਫੇ ਵਾਲੇ ਰੂਮ ਦੀ ਸਫਾਈ ਹੋਣੀ ਹੈ। ਸੋਫਾ ਆਪਾਂ ਕੱਲ੍ਹ ਕਢਵਾਤਾ ਸੀ ਬਾਹਰ ਔਰ ਅੱਜ ਸਫਾਈ ਹੋਣੀ ਹੈ, ਧੋ ਦੇਣਗੇ ਸਾਰਾ ਚੰਗੀ ਤਰ੍ਹਾਂ, ਕਿਉਂਕਿ ਬਈ ਹੁਣ ਗਰਮੀ ਦੇ ਵਿੱਚ ਨਹੀਂ ਹੁੰਦਾ ਕੰਮ। ਲਓ ਜੀ, ਸਫਾਈਆਂ ਚੱਲ ਰਹੀਆਂ ਨੇ, ਸੋਫਾ ਇੱਧਰ ਕੱਢਿਆ ਪਿਆ, ਇੱਧਰ ਚੱਲ ਰਹੀਆਂ ਨੇ ਸਫਾਈਆਂ। ਸਤਿ ਸ੍ਰੀ ਅਕਾਲ ਹੋ ਗਈ ਤੇਰੀ? ਸਤਿ ਸ੍ਰੀ ਅਕਾਲ। ਲੇਟ ਆ ਤੂੰ, ਤੇਰੇ ਤੋਂ ਇਹ ਉਮੀਦ ਨਹੀਂ ਸੀ ਸੁਖਦੀਪ ਵੀ ਤੂੰ ਲੇਟ ਆਏਗਾ। ਉਹ ਦੇਖ ਲਾ ਮੁੰਡਾ ਐਨ ਟਾਈਮ ਟੂ ਟਾਈਮ। ਹਾਂ, ਜਦ ਇਹ ਘਰੋਂ ਨਿਕਲਿਆ ਇਹਦੇ ਮੈਨੂੰ ਪੈਰਾਂ ਦਾ ਖੜਾਕਾ ਸੁਣ ਗਿਆ, ਦੇਖ ਲਾ ਜਿਵੇਂ ਉਧਰ ਝਾਕੀ ਤੁਰਿਆ ਵੇ, ਘਸਰਾ ਕੇ ਤੁਰਦਾ ਹੁੰਦਾ ਐ ਜਿਵੇਂ ਆਹ ਸੂਣ ਵੱਜਦੀ ਆ। ਤੇ ਚਰਖੇ ਦੀ ਸਫਾਈ ਚੱਲਦੀ ਆ ਕਹਿੰਦੇ। ਲੈ ਉਧਰ ਬੰਦਾ ਉਹ ਤੂੰ ਠੀਕ ਹੋ ਕੇ ਬਹਿ ਜਾ, ਗਿਰਨਾ ਚਾਹੀਦਾ ਵੀ। ਯਾਰ ਮੈਂ ਚਾਦਰਾਂ ਧੋਣ ਨੂੰ ਪਾਇਆ ਵਾ। ਆਹ ਮੁੰਡਾ ਸਭ ਤੋਂ ਵੱਧ ਕੰਮ ਕਰਦਾ, ਇਹ ਹੁਣ ਵਿਚਾਰਾ ਉੱਥੋਂ ਉਤਰਿਆ ਸਿਖਰੋਂ, ਉਧਰ ਆਪਾਂ ਪਰਦਾ ਲਾਤਾ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਬਾਹਰ ਆਪਣੀ ਸਾਰੀ ਲੌਬੀ ਦੀ ਸਫਾਈ ਹੈ ਜਿਹੜੀ ਉਹ ਹੋ ਗਈ ਡਨ। ਟਾਈਮ ਦਸ ਵੱਜ ਗਏ ਨੇ ਤੇ ਬਾਕੀ ਆਪਣੀ ਬਸ ਕਿਚਨ ਰਹਿ ਗਈ, ਕਿਚਨ ਕਰਾਂਗੇ ਕੱਲ੍ਹ। ਤੇ ਹੁਣ ਆਪਾਂ ਫਟਾਫਟ ਹੋਈਏ ਰੈਡੀ ਤੇ ਚੱਲੀਏ ਨੀਚੇ, ਕਿਉਂਕਿ ਬਹੁਤ ਭੁੱਖ ਲੱਗੀ ਆ, ਕੰਮ ਕਰਦੇ ਨੂੰ ਭੁੱਖ ਲੱਗਦੀ ਆ, ਬਟ ਮੁੰਡਿਆਂ ਦੀ ਵਜ੍ਹਾ ਨਾਲ ਥੋੜ੍ਹਾ ਜਲਦੀ ਹੋ ਜਾਂਦਾ ਕੰਮ, ਨਹੀਂ ਤਾਂ ਬਹੁਤ ਟਾਈਮ ਲੱਗ ਜਾਂਦਾ। ਸਾਰੀ ਡਨ ਹੋ ਗਈ ਸਫਾਈ ਹੁਣ ਆਪਣੀ। ਇਹ ਰਿਹਾ ਆਪਣਾ ਸੋਫੇ ਵਾਲਾ ਰੂਮ, ਸਾਰਾ ਪੂਰੀ ਤਰ੍ਹਾਂ ਸਫਾਈ ਹੋ ਕੇ, ਕਰਟਨ ਵੀ ਆਪਾਂ ਨਾਲ ਦੀ ਨਾਲ ਵਾਸ਼ ਕਰਕੇ ਨਾਲ ਦੀ ਨਾਲ ਹੀ ਟੰਗ ਤੇ, ਸੁੱਕ ਗਏ ਹੁਣ ਧੁੱਪ ਦੀ ਵਜ੍ਹਾ ਨਾਲ। ਔਰ ਇੱਥੇ ਜਿਹੜਾ ਮੈਟ ਸੀ ਉਹ ਆਪਾਂ ਬਾਹਰ ਕਰਤਾ ਲੌਬੀ ਦੇ ਵਿੱਚ। ਇਹ ਆ ਗਈ ਲੌਬੀ ਦੀ ਸਿਟਿੰਗ।
ਔਨ ਡਿਊਟੀ ਆ ਕੁੜੀ, ਫੋਨ ਚੱਲੀ ਜਾਂਦਾ, ਡਿਊਟੀ ਤੇ ਹੈ ਇਹ ਆਪਦੀ ਤੇ। ਪਤਾ ਨਹੀਂ ਕਿੰਨੀ ਵਾਰ ਵੀਡੀਓ ਪਲੇ ਹੋ ਗਈ। ਏਸੀ ਦੇ ਸਾਹਮਣੇ ਬੈਠੀ ਆ ਹੋ ਕੇ। ਪਾਰਸਲ ਆਇਆ, ਦੇਖਦੇ ਆ ਕੁੜੀ ਦਾ ਆਇਆ ਕਿ ਕਿਹਦਾ ਆਇਆ। ਤੇਰਾ ਹੀ ਸੂਟ ਲੱਗਦਾ ਵੈਸੇ ਮੈਨੂੰ ਇਹ ਚ। ਲੈ ਖੋਲ ਕੁੜੀ, ਸੂਟ ਨਾ ਵੱਢਦੀ ਪਰ ਵਿੱਚ ਤੇਰਾ ਮੈਨੂੰ ਪਤਾ, ਸੂਟ ਨਾ ਵੱਢਦੀ ਵਿੱਚ, ਤੈਨੂੰ ਮੈਂ ਇੰਨੀ ਗੱਲ ਦੱਸਾਂ।
ਚੱਲ ਕੁੜੀ ਖੋਲ। ਨਹੀਂ ਭਾਈ,
ਆਦੇ ਆਦੇ ਉਰੇ ਉਰੇ ਉਂਗਲੀ ਮਾਰ ਇਹਦੇ ਵਿੱਚ।
ਲੈ ਮੈਨੂੰ ਕਢਾਓ ਵਾਲੀ, ਮੇਰਾ ਮਿੰਟ ਲਾਉਣਾ ਪੈਂਦਾ।
ਉਹ ਨਾ ਤੋੜ ਤੋੜ ਤੇ ਨਾ ਮੈਂ ਸਾਰੇ ਤਾਂ ਨਿਕਲਿਆ ਮੇਰਾ ਹੀ ਆ।
ਹਾਂ, ਇਹਦਾ ਹੀ ਆ,
ਖੁਸ਼ੀ ਹੋ ਗਈ, ਖੁਸ਼ੀ।
ਪ੍ਰੀਤ ਦਾ ਸੂਟ ਆ ਗਿਆ।
ਇਹ ਕਦੋਂ ਕਰੇ ਕਰਾਇਆ ਪੱਤਿਆਂ ਵਾਲਾ ਜਿਹੜਾ?
ਯੈਸ,
ਸਲਵਾਰ ਦਾ ਕੱਪੜਾ ਦੇਖ, ਬਹੁਤ ਸੋਹਣਾ।
ਸੁੰਦਰ ਹੈ।
ਕਲੈਰਿਟੀ ਨਹੀਂ ਹੈਗੀ ਇੰਦਰਜੀਤ ਦੇ ਫੋਨ 'ਚ ਹਨਾ, ਮੇਰੇ ਵਾਲ 'ਚ ਬਾਲੀ ਆ,
ਜਮਾ ਹੀ ਨਹੀਂ ਹੈਗਾ, ਮੇਰਾ ਤਾਂ ਰੰਗ ਨਹੀਂ ਗੋਰਾ।
ਮੇਰੇ ਵਾਲ 'ਚ ਬਾਲੀ ਨਹੀਂ। ਕੀ ਕਰੀ ਬੈਠਾ ਤੂੰ ਇਹਨੂੰ? ਲਓ ਜੀ, ਕਹਿੰਦੇ ਛੁੱਟੀਆਂ ਦਾ ਐਲਾਨ ਹੋ ਗਿਆ ਇੱਕੀ ਤੋਂ ਲੈ ਕੇ ਤੀਹ ਜੂਨ ਤੱਕ, ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ।
ਹਮ।
ਪਰ ਆਪਣੇ ਬੱਚਿਆਂ ਦੇ ਸਕੂਲ ਤੋਂ ਚੱਲ ਰਹੀ ਹੈ VOTING ਕਿ ਤੁਸੀਂ ਆਨਲਾਈਨ ਕਲਾਸਾਂ ਲਵਾਉਣੀਆਂ ਨੇ ਜਾਂ ਆਫਲਾਈਨ। ਬੱਚੇ ਆ ਗਏ
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਤੇ ਆਪਾਂ ਤਾਂ ਵੋਟ ਪਾਈ ਆ ਆਫਲਾਈਨ ਨੂੰ, ਕਿਉਂਕਿ ਸਕੂਲ ਹੈਗਾ ਜਿਹੜਾ ਸਾਰਾ ਫੁੱਲ ਏਸੀ ਆ, ਇੱਕ ਕਲਾਸਰੂਮ ਦੇ ਵਿੱਚ ਦੋ ਦੋ ਏਸੀ, ਵੈਨਾਂ ਨੇ ਉਹ ਪੂਰੀਆਂ ਏਸੀ ਨੇ, ਤਾਂ ਕਰਕੇ ਫਿਰ ਬੱਚੇ ਸਕੂਲ ਹੀ ਠੀਕ ਨੇ, ਕਿਉਂਕਿ ਇਹਨਾਂ ਸਕੂਲ 'ਚ ਇੱਕ ਵਾਰ ਐਂਟਰੈਂਸ ਹੋ ਕੇ ਸਾਰਾ ਬਰਾਂਡਾ ਬਰੂੰਡਾ ਸਾਰਾ ਕਵਰ ਆ ਵਿਦ ਏਸੀ।
ਹਮ, ਸਕੂਲੇ ਹੀ ਲੋਟ ਨੇ।
ਸੋ ਆਪਾਂ ਨੂੰ ਲੋੜ ਨਹੀਂ ਹੈਗੀ ਇਹਨਾਂ ਦੀ। ਘਰੇ ਆਨਲਾਈਨ ਕਲਾਸਾਂ ਦਾ ਬੜਾ ਝੰਜਟ ਆ। ਆ ਗਏ ਵੀ ਆ ਗਏ।
ਟਾਈਮ ਲਗਾਉਣਾ ਖੜੇ ਹੋ ਜਾ।
ਫੇਰ ਤੂੰ ਹੋਣਾ ਨਹੀਂ ਸੀਗਾ।
ਤੇ ਤੂੰ ਖੜਾ ਤਾਂ ਨਹੀਂ ਹੋ ਗਿਆ? ਤੂੰ ਤਾਂ ਨਹੀਂ ਹੋ ਗਿਆ ਖੜਾ?
ਤੂੰ ਹੋ ਤਾਂ ਨਹੀਂ ਗਿਆ ਸੀ? ਹੈ ਹੋ ਗਿਆ ਸੀ ਨਾ, ਹੋ ਗਿਆ ਸੀ ਨਾ, ਮੈਨੂੰ ਪਤਾ।
ਜਿਹਨੇ ਸਮਰ ਕੈਂਪ ਲਗਾਉਣਾ, ਪੰਦਰਾਂ ਦਿਨ ਸਕੂਲ ਜਾਣਾ ਪੈਣਾ।
ਮੈਂ ਨਹੀਂ ਹੋਇਆ।
ਗਰਮ ਪਿਆ ਤੂੰ।
ਪੰਦਰਾਂ ਦਿਨ ਸਕੂਲ ਜਾਣਾ ਪੈਣਾ।
ਮੈਂ ਨਹੀਂ ਜਾਊਂਗਾ।
ਇਹਦੇ ਗਾਲਾਂ ਹੀ ਪੈਂਦੀ।
ਛੁੱਟੀਆਂ ਹੋ ਗਈਆਂ।
ਦੇਖੀ ਜੋ ਬੰਦੇ ਪਈਆਂ ਸੀ, ਇਹਦੇ ਗਾਲਾਂ ਹੀ ਪੈਂਦੀ ਰਹਿੰਦੀ ਸੀ।
ਹੋ ਗਿਆ।
ਦੋਏ ਚੱਪਲਾਂ
ਆ ਲਓ ਜੀ, ਆਪਾਂ ਤਾਂ ਪਾਤੀ ਆਫਲਾਈਨ ਨੂੰ ਵੋਟ, ਮਹਿਕ ਦੇ ਵੀ ਤੇ ਜੋਬਨ ਦੀ ਕਿੱਥੇ ਗਈ? ਜੋਬਨ ਦੀ ਵੀ।
ਕੀ ਕਰਨਾ ਸੀਗਾ ਇਹ?
ਆਫਲਾਈਨ ਦੀਆਂ ਸੱਤ ਹੋ ਗਈਆਂ, ਆਨਲਾਈਨ ਦੀਆਂ ਚਾਰ ਹੋ ਗਈਆਂ। ਹੁਣ ਇਹ ਦਸ ਵਜੇ ਤੱਕ ਚੱਲਣੀ ਆ VOTING। ਦੇਖਦੇ ਆ ਕੌਣ ਜਿੱਤਦਾ।
ਵੋਟਾਂ ਪੈਂਦੀਆਂ ਨੇ ਵੀ ਕਿਹੜਾ ਕਿਉਂ ਚਾਹੁੰਦਾ ਵੀ ਸਾਡੇ ਜਵਾਕ ਸਕੂਲੇ ਜਾਣ ਤੇ
ਜਿੱਤਾਂਗੇ ਵੀ, ਜਿੱਤਾਂਗੇ ਜੋਬਨ, ਆਪਾਂ ਜਿੱਤਾਂਗੇ।
ਕੀ ਕਰਨਾ?
ਕਿਹੜਾ ਚਾਹੁੰਦਾ ਵੀ ਆਨਲਾਈਨ।
ਵੋਟਾਂ ਪੈ ਰਹੀਆਂ ਨੇ ਵੀ ਪੇਰੈਂਟਸ ਵੋਟਾਂ ਪਾਉਣਗੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ ਕਿ ਆਨਲਾਈਨ ਕਲਾਸਾਂ ਲਵਾਉਣੀਆਂ ਨੇ।
ਅਸੀਂ ਆਫਲਾਈਨ ਕਰ
ਸੋ ਮੈਂ ਵੋਟ ਪਾਈ ਆ ਕਿ ਮੈਂ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ, ਆਨਲਾਈਨ ਕਲਾਸਾਂ ਨਹੀਂ ਲਗਾਉਣੀਆਂ। ਕੱਲ ਤੋਂ ਬਾਕੀ ਸਕੂਲਾਂ 'ਚ ਛੁੱਟੀਆਂ ਨੇ ਕੱਲ ਤੋਂ। ਠੀਕ ਹੈ ਵੀ।
ਜੋ ਆਏ ਨਹੀਂਗੇ ਤੁਸੀਂ ਵਿੱਚਾਂ ਦੇ ਉਹ ਬੂਟਾ ਜੀ
ਕੀ
ਬੋਲ।
ਨੀਂਦ ਕੱਢ ਕੇ ਅੱਧੇ ਪੌਣੇ ਘੰਟੇ ਦੀ ਚਾਹ ਪੀ ਕੇ ਹੁਣ ਆਪਾਂ ਸਫਾਈ ਕਰ ਰਹੇ
ਕੀ ਆ
ਹਾਏ ਤੇਰੇ
ਆ।
ਕੀ ਆ?
ਉਹਦੇ ਭਾਜੀ ਨੇ
ਅੱਧੇ ਸੱਟ ਦਾ
ਕੋਈ ਰਹਿੰਦੀ
ਨਵੇੜ ਦਾ ਪੰਦਰਾਂ ਹੋ ਗਿਆ।
ਨਾ ਨਾ ਯਾਰ ਦੀ ਲਾਸਟ ਵੀਹ
ਬਾਲਟੀ ਵੀ ਨਾਲ ਦੇ ਦਾਂਗੇ ਆਪਾਂ।
ਬੋਲੀ ਲੱਗ ਰਹੀ ਆ ਕੱਛੂ ਕੁੰਮੇ ਤੇ ਬੋਲੀ ਲੱਗ ਰਹੀ ਆ।
ਆ ਬਾਲਟੀ ਮੈਂ ਦੱਸ ਗਈ।
ਪੱਚੀ ਸੌ ਦਾ ਅਸੀਂ ਲਿਆ ਸੀ, ਪੰਦਰਾਂ ਸੌ ਤੈਨੂੰ ਲਾਸਟ ਕਹਿ ਦਿੱਤਾ। ਮੁੰਡਾ ਕਹਿੰਦਾ ਹਜ਼ਾਰ, ਪੰਦਰਾਂ ਸੌ ਵੀ ਬਹੁਤ ਘੱਟ ਆ ਇੰਦਰਜੀਤ।
ਪੈਸੇ ਵੀ ਪੰਜ ਪੰਜ ਸੌ ਕੱਢ, ਓ ਪੈਸੇ ਵੀ ਪੰਜ ਪੰਜ ਸੌ ਕੱਢ ਕੇ।
ਓਏ ਉਹਨਾਂ ਨੇ ਲੈ ਲੈਣਾ, ਉਹਨਾਂ ਨੇ ਲੈ ਲੈਣਾ,
ਚੱਲ ਦੇਖ ਲੈਂਦੇ ਆ ਯਾਰ।
ਉਹਨਾਂ ਨੇ ਲੈ ਲੈਣਾ,
ਡੇਢ ਪੰਦਰਾਂ ਸੌ ਚੜ ਗਿਆ ਮੈਂ ਦੇਖ ਲਾਂ।
ਉਹ ਨਹੀਂ ਲੈ ਲੈਣਾ ਉਹਨਾਂ ਨੇ,
ਹਜ਼ਾਰ ਘਟਾਤਾ ਮੈਂ।
ਹਾਂ,
ਦੋ ਹਜ਼ਾਰ ਦਾ ਲੈ ਲੈਣਾ ਉਹਨਾਂ ਨੇ।
ਭਾਜੀ ਵੀ ਨਹੀਂ ਘਟਾਉਂਦੇ ਕਿਤੇ।
ਹਾਂ, ਫਿਕਸ ਪ੍ਰਾਈਸ।
ਗਾਂ ਮੈਂ ਫਰਨੀਚਰ ਲੈਣਾ।
ਓਏ ਫਿਕਸ ਪ੍ਰਾਈਸ ਨੇ,
ਫਰਨੀਚਰ ਦੇਦਾ ਨਾ, ਫਰਨੀਚਰ ਲਏਗਾ ਬੈੱਡ ਬਾਈ ਤੋਂ ਹਟਣਾ ਨਹੀਂ ਇੱਕ ਰੁਪਿਆ।
ਫਿਕਸ ਪ੍ਰਾਈਸ ਨੇ। ਇਹ ਮੁੰਡੇ ਨੇ ਕਹਿੰਦੇ ਮਿੱਟੀ ਸਿੱਟੀ।
ਇਹਦਾ ਵੀ ਫਿਕਸ ਆ।
ਓਏ ਇਸ ਕੋਠੇ ਤੇ ਪਾ ਲਈ ਮਿੱਟੀ।
ਮੇਰਾ ਸਾਰਾ ਕੁਝ ਉਹਦਾ ਸਰੀਰ
ਇਹ ਨੀ ਮਹਾਨ ਸ਼ਖਸੀਅਤ ਆ, ਸੁਣੋ ਪਹਿਲਾਂ
ਮੇਰਾ ਸਾਰਾ ਕੁਝ ਦੁਖਦਾ ਸਰੀਰ।
ਹਾਂ।
ਦਾ।
ਹਾਂ
ਭਾਬੀ
ਮਿੱਟੀ ਫ੍ਰੀ ਦੇ ਕੇ ਜਾਂਦੀ ਸੀ ਇਹਨਾਂ ਦੇ ਘਰੇ ਛੱਤ ਤੇ ਪਾਉਣ ਵਾਸਤੇ।
ਹਾਂ
ਘਰੇ ਲਾਹ ਆਉਂਦੀ ਹੈ ਨਾ, ਲਾ ਕੇ ਦੋ ਦਿਨ ਪਈ ਲਈ,
ਹਾਂ
ਤੀਜੇ ਦਿਨ ਚੱਕ ਲਈ।
ਤੀਜੇ ਦਿਨ ਚੱਕ ਕੇ ਅੰਦਰ ਪਾ ਲਈ, ਸਗੋਂ ਕੋਠੇ ਤੇ ਨਹੀਂ ਪਾਈ ਐ ਉੱਪਰ ਕਲੋਨੀ ਦੀ ਵਿਹੜੇ ਤੇ।
ਵਿਹੜੇ ਤੀਜੇ ਦਿਨ ਚੱਕ ਕੇ ਵਿਹੜੇ 'ਚ ਸਿੱਟੀ,
ਹੁਣ ਇਹ ਦੋ ਦਿਨਾਂ ਬਾਅਦ ਚੋਂ
ਉਹ ਵਿਹੜੇ 'ਚ ਨਹੀਂ ਹਿੱਟੀ, ਅੰਦਰ ਹਿੱਟੀ ਆ ਕਮਰੇ 'ਚ।
ਵਿਹੜੇ 'ਚ ਉੱਪਰ।
ਅੰਦਰ ਸਿੱਟ ਲਈ, ਹੁਣ ਉਦੋਂ ਉੱਪਰ ਜਾੜ ਨਹੀਂ ਹਜੇ ਨਾ।
ਉੱਪਰ ਹਜੇ ਦੇਖਾਂਗੇ, ਹਲੇ ਨਹੀਂ ਜਾੜਨੀ ਹੈ ਤਾਂ ਸਰੀਰ ਦੁਖਦਾ।
ਲੈ ਦੱਸ ਭਾਈ, ਜਾਨੋ ਉੱਥੇ ਸੱਪ ਆ ਜਾਣਗੇ।
ਸੱਪ ਦੋ ਵੱਡੇ ਜੋੜੇ,
ਕਹਿੰਦਾ ਮੇਰਾ ਸਰੀਰ ਦੁਖਦਾ ਸਾਰਾ ਕੁਝ।
ਲੈ
ਦੋ ਜੋੜਾ ਕੱਢਿਆ।
ਜਾਂ ਤਾਂ ਪਾਣੀ ਬੰਦ ਕਰ, ਪਾਣੀ ਬੰਦ ਕਰ, ਪਾਣੀ ਬੰਦ ਕਰ।
ਇਹ ਤੂੰ ਪਾਣੀ ਨਾ ਉੱਪਰ ਦੀ ਡੋਲਦੀ।
ਪਾਣੀ ਭਰਿਆ ਜਾ ਰਿਹਾ। ਹਾਏ ਗਿਆ ਗਿਆ ਗਿਆ, ਭਰ ਗਿਆ।
ਭਰ ਗਿਆ ਪਾਣੀ। ਸਾਰੇ ਨਮੂਨੇ ਸਾਡੇ ਕੋਲ ਨੇ।
ਅਸੀਂ ਉਹਦੀ ਮੋੜ ਦਿੰਦੇ ਆ।
ਹੈਂ, ਲੁਧਿਆਣੇ ਜਾਣ ਨਹੀਂ ਦਿੰਦੇ। ਲੁਧਿਆਣੇ ਜਿੰਨੀ ਕੁ ਤਰੱਕੀ ਹੈਗੀ ਉਹ ਵੀ ਰੁਕ ਜੂ। ਹਾਏ
ਉਹ ਚ ਪਾਣੀ ਉਧਰ ਰੱਖ ਬਾਲਟੀ, ਉਹ ਚ ਥੋੜਾ ਪਾਣੀ ਪਾ ਦੇ।
ਮਖਿਆਲ ਖਾਨਾ ਕਰਤਾ ਉਰੇ ਦੇ, ਕਿੰਨਾ ਗੰਦ ਪਾਤਾ।
ਪਾਣੀ ਭਰਨਾ ਚੱਲ।
ਹਾਂ ਹਾਂ।
ਉਹ ਗਿਆ ਹੇਠਾਂ।
ਹਾਏ ਹਾਏ ਹਾਏ, ਗਿਆ ਗਿਆ, ਫਸ ਗਿਆ, ਫਸ ਗਿਆ।
ਕੱਪੜੇ ਪਾ ਕੇ ਇਹਨੂੰ ਪਤਾ ਕੀ ਕਰ ਕੰਧ ਨਾਲ।
ਉਹ ਭਾਜੀ, ਇਹਦੇ ਅੜਦੇ ਤੇ ਉੱਪਰ ਟੇਪ ਰੱਖ ਦੇ।
ਓਏ ਯਾਰ।
ਇਹ ਟਾਈਮ ਨੌਂ ਵੱਜ ਚੁੱਕੇ ਨੇ ਤੇ ਆਪਾਂ ਹੋ ਗਏ ਬਿਲਕੁਲ ਫ੍ਰੀ, ਬੈਠੇ ਸੀ ਬਸ। ਔਰ ਮੇਰੇ ਹੁਣੇ ਹੁਣੇ ਯਾਦ ਆਇਆ ਕਿ ਮੈਂ ਕੱਲ ਕਿਹਾ ਸੀ ਕਿ ਆਪਾਂ ਜਿਹੜੀ ਬਲੌਗ ਦੀ ਸਟਾਰਟਿੰਗ ਹੈ ਉਹ ਹਮੇਸ਼ਾ ਡੇਲੀ ਇੱਕ ਥਾਟ ਤੋਂ ਕਰਿਆ ਕਰਾਂਗੇ। ਅੱਜ ਬਲੌਗ ਦੀ ਸਟਾਰਟਿੰਗ ਥਾਟ ਤੋਂ ਤਾਂ ਨਹੀਂ ਕਰ ਪਾਏ, ਬਟ ਐਂਡਿੰਗ ਜ਼ਰੂਰ ਕਰਾਂਗੇ। ਤੇ ਅੱਜ ਦਾ ਜੋ ਥਾਟ ਹੈ, ਜੋ ਮੇਰੇ ਮਾਈਂਡ ਦੇ ਵਿੱਚ ਆਇਆ, ਉਹ ਹੈਗਾ ਕਿ ਜਿਹੜਾ ਸਮਾਂ ਹੈ ਉਹ ਸਭ ਤੋਂ ਵੱਡਾ ਗੁਰੂ ਹੁੰਦਾ ਹੈ, ਕਿਉਂਕਿ ਜੋ ਸਮਾਂ ਤੁਹਾਨੂੰ ਸਿਖਾ ਸਕਦਾ ਹੈ ਉਹ ਹੋਰ ਕੋਈ ਵੀ ਨਹੀਂ ਸਿਖਾ ਸਕਦਾ। ਸੋ ਟਾਈਮ ਦੀ ਹੈਗੀ ਹੈ ਜਿਹੜੀ ਮਤਲਬ ਅਹਿਮੀਅਤ ਨੂੰ ਸਮਝੋ। ਟਾਈਮ ਦੇ ਨਾਲ ਟਾਈਮ ਨੇ ਤੁਹਾਨੂੰ ਸਭ ਕੁਝ ਸਿਖਾ ਦੇਣਾ। ਤੁਹਾਡੇ ਤੇ ਚੰਗਾ ਵਕਤ ਵੀ ਆਊਗਾ, ਮਾੜਾ ਵਕਤ ਵੀ ਆਊਗਾ। ਸੋ ਬੀ ਸਟਰੋਂਗ ਤੇ ਟਾਈਮ ਤੁਹਾਨੂੰ ਸਭ ਕੁਝ ਸਿਖਾਏਗਾ, ਕੌਣ ਆਪਣੇ ਨੇ, ਕੌਣ ਬੇਗਾਨੇ ਨੇ। ਸੋ ਚਲੋ ਜੀ, ਫਿਰ ਅੱਜ ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਦੀ ਵੀਡੀਓ ਦੇ ਵਿੱਚ। ਸੋ ਜਦ ਤੱਕ ਲਈ thanks for watching and good night.